ਇਸ ਪਰਿਵਾਰ ਨੇ ਮੰਗੀ ਪੂਰੀ ਸਿੱਖ ਸੰਗਤ ਤੋਂ ਮਦਦ। ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਫੇਸਬੁੱਕ, ਇੰਸਟਾਗ੍ਰਾਮ ਵਾਲਿਓ, ਜੋ ਇਹਨਾਂ ਦੀ ਬਾਹ ਕੋਈ ਫੜ ਸਕੇ ਗੁਰੂ ਦਾ ਪਿਆਰਾ। ਹੱਥ ਜੋੜ ਕੇ ਭੈਣ ਨੇ ਮਦਦ ਮੰਗੀ ਆ ਸਿੱਖ ਪਰਿਵਾਰਾਂ ਤੋਂ ਕਿ ਸਾਡੀ ਬਾਹ ਫੜੀ ਜਾਵੇ। ਦੋ ਕਰੋੜ ਦੀ ਕੋਠੀ ਢਹਿ ਢੇਰੀ ਹੋ ਗਈ, ਬੈਕ ਸਾਈਡ ਪਾਣੀ, ਬਹੁਤ ਮਾੜੇ ਹਾਲਾਤ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਕੋਹਨੇ ਵਾਲਾ, ਜ਼ਿਲ੍ਹਾ ਗੁਰਦਾਸਪੁਰ ਦੀ ਇਹ ਵੀਡੀਓ ਹੈ ਜੀ। ਦੇਖੋ ਕੀ ਹਾਲਾਤ ਬਣੇ ਹੋਏ ਨੇ ਕੋਠੀ ਦੇ, ਤੇ ਪੂਰੇ ਇਹਨਾਂ ਦੇ ਛੰਦ ਵੀ ਵੀਰਾਂ ਨੇ ਕਿਹਾ ਕਿ ਮੋਟਰਸਾਈਕਲ ਲੱਭਾ ਹੀ ਨਹੀਂ, ਕਿੱਧਰ ਰੁੜ ਕੇ ਚਲਾ ਗਿਆ ਹੈ। ਆਓ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਈਏ। ਨੰਬਰ ਇਹਨਾਂ ਦਾ ਸਕਰੀਨ ਤੇ ਦੇਤਾ ਹੈ, ਇਹਨਾਂ ਦੇ ਬੇਟੇ ਦਾ ਨੰਬਰ ਹੈ ਜੀ ਅਜੇਪਾਲ ਦਾ। ਜਰੂਰ ਗੱਲ ਕਰਕੇ ਸੌ ਪੰਜਾਹ ਸਰ ਦੀ ਬੰਦੀ ਸੇਵਾ ਪਾਈਏ। ਸਰਦਾਰ ਸਾਹਿਬ ਹੋਣੀ ਦੇਖੋ, ਵੇਖਿਓ ਕੀ ਹਾਲਾਤ ਬਣੇ ਹੋਏ ਨੇ। ਬੜਾ ਮਨ ਭਾਵਕ ਹੁੰਦਾ ਹੈ। ਦਾਸ ਇੱਥੇ ਪਹੁੰਚਿਆ ਹੈ ਅੱਜ। ਇਹਨਾਂ ਵੀਰਾਂ ਦੇ ਜਿਹੜੇ ਹਾਲਾਤ ਦੇਖੇ ਨੇ, ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਮਦਦ ਮੰਗੀ ਹੈ, ਖਾਲਸਾ ਏਡ ਤੋਂ ਵੀ ਇਹਨਾਂ ਨੇ ਮਦਦ ਮੰਗੀ ਹੈ ਕਿ ਸਾਡੀ ਜਰੂਰ ਬਾਹ ਫੜੀ ਜਾਵੇ। ਵੱਧ ਤੋਂ ਵੱਧ ਮੇਰੇ ਭਰਾਵੋ ਹੱਥ ਜੋੜ ਕੇ ਬੇਨਤੀ, ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾਓ ਇਹਨਾਂ ਦੀ ਵੀਡੀਓ। ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਪਾਇਆ ਹੋਇਆ, ਇਹਨਾਂ ਨਾਲ ਜਰੂਰ ਸੰਪਰਕ ਕੀਤਾ ਜਾਵੇ ਜੀ। ਬਹੁਤ ਇਹਨਾਂ ਦੇ ਮਾੜੇ ਹਾਲਾਤ, ਛੰਦ ਵੀ ਇਹਨਾਂ ਦੇ ਰੁੜ ਗਏ ਨੇ ਜੀ। ਦੇਖੋ ਕੋਠੀ ਦੇ ਕਿੰਨੇ ਹਾਲਾਤ ਮਾੜੇ ਨੇ। ਵਾਹਿਗੁਰੂ ਜਰੂਰ ਲਿਖਿਓ ਇਹਨਾਂ ਪਰਿਵਾਰਾਂ ਵਾਸਤੇ ਜੀ। ਮਹਾਰਾਜ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਸ਼ਹੀਦ ਇਹਨਾਂ ਦੇ ਨਾਲ ਰਹਿਣ। ਦੇਖੋ ਟਰਾਲੀਆਂ ਕਿਦਾਂ ਉਲਟੀਆਂ ਕੀਤੀਆਂ ਹੋਈਆਂ ਪਾਣੀ ਨੇ ਬਹਾ ਨੇ, ਰੇਤਾ ਹੀ ਰੇਤਾ ਪੈਲੀਆਂ ਦੇ ਵਿੱਚ ਚੜੀ ਹੋਈ ਹੈ। ਬਹੁਤ ਮਾੜੇ ਹਾਲਾਤ।